ਨਾ ਹਾਕੀ ਨਾ ਬੱਲਾ, ਸਾਡੀ ਖੇਡ ਕੱਲੇ ਨੂੰ ਖੱਲਾ। ਆਇਆ ਪ੍ਰੀਤਾ ਗਿਆ ਪ੍ਰੀਤਾ, ਲਾਈ ਮਾੜੀ ਟੋਨ, ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਅੱਜ ਅਸੀਂ ਜਿਸ ਥਾਂ ਤੇ ਬੈਠੇ ਆ, ਇਹ ਛੇਵੇਂ ਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਧਰਤੀ, ਮੇਰੇ ਵੀਰੋ ਨਡਾਲੇ ਦੀ ਧਰਤੀ, ਜਿੱਥੇ ਇਸ ਟਾਈਮ ਆਪਾਂ ਸਰਕਾਰੀ ਸਕੂਲ ਦੀ ਗਰਾਊਂਡ ਦੇ ਵਿੱਚ ਬੈਠੇ ਹੋਏ ਆ। ਆ ਪਿੱਛੇ ਮੈਨੂੰ ਤੁਸੀਂ ਇਹ ਦੇਖ ਸਕਦੇ ਹੋ ਫੌਜ, ਇਹ ਆ ਕਬੱਡੀ ਨੂੰ ਪਿਆਰ ਕਰਨ ਵਾਲੀ ਸਾਰੀ ਜਨਰੇਸ਼ਨ, ਜਿਹੜੇ ਨਵੇਂ ਮੁੰਡੇ ਜਿਹੜੇ ਨਡਾਲੇ ਦੇ ਵਿੱਚ ਉੱਠੇ ਆ। ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਜ਼ਰੂਰੀ ਇੱਕ ਗੱਲ ਦੱਸਣੀ ਚਾਹਾਂਗਾ, ਜਿਹੜੇ ਆ ਮੁੰਡਿਆਂ ਨੂੰ ਜਿਹੜੀ ਕੋਚਿੰਗ ਦਿੰਦੇ ਆ, ਸਾਡੇ ਵੀ ਕੋਚ ਰਹਿ ਚੁੱਕੇ ਆ, ਸਾਨੂੰ ਵੀ ਆਪਣੇ ਸਮੇਂ ਦੇ ਵਿੱਚ ਜਿੱਦੇ ਦਾ ਅਸੀਂ ਵੀ ਕਬੱਡੀ ਖੇਡੀ, ਉਹ ਸਾਨੂੰ ਵੀ ਕੋਚਿੰਗ ਦਿੰਦੇ ਹੁੰਦੇ ਸੀ। ਸਾਡੇ ਬਹੁਤ ਹੀ ਸਤਿਕਾਰਯੋਗ ਇੰਟਰਨੈਸ਼ਨਲ ਕਬੱਡੀ ਖਿਡਾਰੀ ਇਹ ਬੱਗਾ ਕੋਚ ਜੀ, ਤੇ ਨਾਲ ਹੋਰ ਵੀ ਸਾਥੀ ਸੱਜਣ ਉਹਨਾਂ ਦੇ ਯਾਰ ਬੇਲੀ, ਜਿੱਦਾਂ ਛੋਟੂ ਇੰਟਰਨੈਸ਼ਨਲ ਕਬੱਡੀ ਖਿਡਾਰੀ ਲਵਰੂਪ ਸਿੰਘ ਜੀ ਲਵੀ, ਜਿਨ੍ਹਾਂ ਨੇ ਉਹਨਾਂ ਨੇ ਵੀ ਦੋਵਾਂ ਵੀਰਾਂ ਨੇ ਬਹੁਤ ਆਪਣੇ ਜਿੱਦਾਂ ਅ, ਮਾਰ ਕੇ ਦੀ ਕਬੱਡੀ ਖੇਡੀ ਆਪਣੇ ਸਮੇਂ ਦੇ ਵਿੱਚ, ਤੇ ਇਹਨਾਂ ਬੱਚਿਆਂ ਨੂੰ ਵੀ ਕੋਚਿੰਗ ਜਿਹੜੀ ਉਹੀ ਵੀਰ ਹੋਣੀ ਦਿੰਦੇ ਆ। ਤੇ ਆਪਾਂ ਥੋੜੀ ਜਿਹੀ ਬੱਚਿਆਂ ਦੇ ਨਾਲ ਗੱਲਬਾਤ ਕਰਦੇ ਆ ਤੇ ਬੱਚਿਆਂ ਦਾ ਕੀ ਕਹਿਣਾ ਵਾ। ਬੇਟਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ?
ਵਰੁਣ।
ਕਿੱਦਾਂ ਫਿਰ ਕਬੱਡੀ 'ਚ ਕਿੱਦਾਂ ਆਉਣਾ ਹੋਇਆ ਫਿਰ?
ਕਬੱਡੀ 'ਚ ਬਸ ਪਿਛਲੇ ਸਾਲ ਦੇ ਸ਼ੌਕ ਸੀਗਾ ਕਿ ਕਬੱਡੀ ਖੇਡ ਕੇ ਤਗੜੇ ਰਹੀਏ ਤੇ ਤਗੜੇ ਬਣੀਏ।
ਅੱਛਾ। ਹਾਂ, ਮੈਚ ਮੂਚ ਖੇਡਣ ਜਾਂਦੇ?
ਹਾਂਜੀ, ਗਏ ਆ, ਸਕੂਲ ਵਾਲੇ ਵੀ ਗਏ ਆ, ਇੱਥੇ ਵੀ ਗਏ ਆ।
ਅੱਛਾ।
ਕੱਲ੍ਹ ਵੀ ਮੈਚ ਆ।
ਹਾਂ ਹਾਂ। ਤੇ ਕਿੰਨਾ ਟਾਈਮ ਬੱਗੇ ਭਾਜੀ ਹੋਣੀ ਫਿਰ ਮਿਹਨਤ ਕਰਾਉਂਦੇ ਆ, ਪ੍ਰੈਕਟਿਸ ਕਰਾਉਂਦੇ ਜਿੱਦਾਂ ਗਰਾਊਂਡ ਦੇ ਵਿੱਚ?
ਬਗ ਬਗੇ ਭਈ ਦੇ ਨਿੱਕਰ ਹੁੰਦੇ ਆ ਲਗਾਤਾਰ ਤੇ ਪੂਰੇ ਮਤਲਬ ਵਧੀਆ ਕਰਾਉਂਦੇ ਆ।
ਅੱਛਾ।
ਹਾਂਜੀ।
ਤੇ ਕਿੱਦਾਂ ਪੂਰਾ ਜੋਸ਼ ਆ ਪੂਰਾ? ਹਾਂ, ਮਤਲਬ ਕਿ ਹੁਣ ਹਨਾ ਅਗਲੇ ਸੀਜ਼ਨ ਦੇ ਵਿੱਚ ਝੰਡੇ ਕੱਢੋਗੇ, ਨਡਾਲੇ ਦਾ ਨਾਮ ਰੋਸ਼ਨ ਕਰੋਗੇ?
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਹੈਂ? ਹੋਰ ਕਿਹੜੇ ਕਿਹੜੇ ਕੋਚ ਸਾਹਿਬ ਆਉਂਦੇ? ਚਲੋ ਬੱਗਾ ਭਾਜੀ ਤੇ ਚਲੋ ਤੁਸੀਂ ਕੋਚਿੰਗ ਦਿੰਦੇ ਦਿੰਦੇ, ਕਹਿੰਦੇ ਛੋਟੂ ਭਾਜੀ, ਲਵੀ ਭਾਜੀ ਇਹ ਵੀ ਨਾਲ ਦਿੰਦੇ ਤੁਹਾਡੇ ਨਾਲ।
ਹਾਂਜੀ ਹਾਂਜੀ।
ਖੁਰਾਕ ਖਰੂਕ ਦਾ ਕਿੱਦਾਂ?
ਖੁਰਾਕ ਚੱਲੀ ਜਾਂਦੀ ਹੈ।
ਖੁਰਾਕ ਕੇਲੇ ਪਾਣੀ?
ਕੇਲੇ, ਲੱਸੀ, ਦੁੱਧ।
ਘਰ ਦੇ ਇਹ ਤੇ ਨਹੀਂ ਕਹਿੰਦੇ ਕਿ ਬੇਟੇ ਤੂੰ ਕਿਹੜੇ ਕੰਮਾਂ 'ਚ ਪੈ ਗਿਆ, ਕਬੱਡੀ 'ਚ ਕਾਹਤੋਂ ਪੈ ਗਿਆ, ਹਨਾ?
ਨਹੀਂ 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 ਕਹਿੰਦੇ।
ਦਿਲ ਤੇ ਪੂਰਾ ਕਰਦਾ ਹੋਏਗਾ ਹਨਾ?
ਹਾਂਜੀ ਹਾਂਜੀ ਹਾਂਜੀ।
ਖਿਡਾਰੀ ਕਿਹੜਾ ਤੁਹਾਡਾ ਮਨਪਸੰਦ ਆ?
ਮੇਰਾ ਦੁੱਲਾ।
ਕਿਹੜਾ, ਬੱਗੇ ਬੰਡੀਆ?
ਹਾਂਜੀ।
ਇਹ ਉਹ ਤੇ ਰੇਡਰ ਵਾ, ਜਾਫੀ ਕਿਹੜਾ?
ਜਾਫੀ ਨਹੀਂ ਹੈਗਾ।
ਹੈਂ?
ਜਾਫੀ ਮੈਂ ਜ਼ਿਆਦਾ ਮੈਚ ਮੂਚ ਨਹੀਂ ਨਾ ਦੇਖਦਾ।
ਤੁਸੀਂ ਜੱਫੇ ਲਾਉਂਦੇ ਕਿ ਰੇਡਾਂ ਪਾਉਂਦੇ?
ਜੱਫੇ।
ਕਿੰਨੇ ਕਿਲੋ ਵਰਕ ਖੇਡਦੇ?
ਮੈਂ ਪੰਤਾਲੀ।
ਅੱਛਾ, ਇੱਥੇ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਆਇਆ ਨੂੰ, ਇਦਾਂ ਟੀਮ ਦੇ ਨਾਲ ਜੁੜਿਆ ਨੂੰ ਜਿੱਦਾਂ?
ਅਹ ਹੁਣ ਤੇ ਮੈਂ ਹਜੇ ਆਇਆ ਆ, ਚਾਰ ਪੰਜ ਮਹੀਨੇ ਹੋ ਗਏ ਆ। ਪਹਿਲਾਂ ਮੈਂ ਖੇਡਦਾ ਸੀ, ਚਾਰ ਪੰਜ ਸਾਲ ਹੋ ਗਏ ਮੈਨੂੰ ਪਹਿਲਾਂ ਖੇਡਦੇ ਨੂੰ।
ਪਹਿਲਾਂ ਕਿਹੜੀ ਟੀਮ ਵੱਲੋਂ ਖੇਡਦੇ?
ਨਡਾਲੇ।
ਨਡਾਲੇ ਦੀ ਟੀਮ ਵੱਲੋਂ ਖੇਡਦੇ?
ਹਾਂਜੀ ਹਾਂਜੀ।
ਠੀਕ ਹੈ। ਤੇ ਕਿੱਦਾਂ ਮਤਲਬ ਕਿ ਸਵੇਰੇ ਕਿੰਨੇ ਵਜੇ ਜਿਹੜੀ ਪ੍ਰੈਕਟਿਸ, ਸ਼ਾਮ ਨੂੰ ਸੌਰੀ, ਸ਼ਾਮ ਨੂੰ ਕਿੰਨੇ ਵਜੇ ਪ੍ਰੈਕਟਿਸ ਕੋਚ ਸਾਹਿਬ ਸ਼ੁਰੂ ਕਰਾ ਦਿੰਦੇ ਆ?
ਚਾਰ ਵਜੇ ਸ਼ੁਰੂ ਕਰਾ ਦਿੰਦੇ ਆ, ਸਾਢੇ ਛੇ ਸੱਤ ਵਜੇ ਤੱਕ ਖਤਮ ਕਰ ਦਿੰਦੇ ਆ।
ਅੱਛਾ, ਤਿੰਨ ਚਾਰ ਘੰਟੇ ਮਤਲਬ ਕਿ ਗਰਾਊਂਡ 'ਚ ਤੁਹਾਨੂੰ ਰੱਖਦੇ ਹੋ?
ਹਾਂਜੀ ਹਾਂਜੀ।
ਮਤਲਬ ਪਹਿਲੇ ਦਿਨ ਜਦੋਂ ਆਏ ਤੇ ਸਾਹ ਸੂਹ ਤੇ ਚੰਗਾ ਚੜਦਾ ਹੋਏਗਾ?
ਹਾਂਜੀ, ਉਹ ਕੱਲੀਆਂ ਖੁੱਲੀਆਂ ਪਹਿਲੇ ਦਿਨ ਪੈ ਹਾਂਜੀ, ਉਹ ਪਹਿਲੇ ਦਿਨ ਪੈਂਦੇ ਆ, ਬਾਅਦ ਚ ਨਹੀਂ ਪੈਂਦੀਆਂ।
ਲੱਤਾਂ ਲੁੱਤਾਂ ਕੰਬਦੀਆਂ ਹੋਣੀਆਂ? ਹਾਂ, ਤੇ ਨਾਲ ਹੋਰ ਹੋਰ ਕਿਹੜੇ ਕਿੰਨੇ ਕੁ ਮੁੰਡੇ ਨੇ ਜਿਹੜੀ ਤੁਹਾਡੀ ਟੀਮ 'ਚ ਨੇ ਇਸ ਟਾਈਮ?
ਆਹ ਪਿੱਛੇ ਸਾਰੇ ਹੀ ਆ।
ਇਹ ਸਾਰੇ ਮੁੰਡੇ ਜਿੰਨੇ ਪਿੱਛੇ ਬੈਠੇ ਆ?
ਹਾਂਜੀ ਹਾਂਜੀ, ਆ ਅੱਧੇ ਇੱਧਰ ਆ, ਅੱਧੇ ਉਧਰ।
ਅੱਛਾ ਅੱਛਾ, ਠੀਕ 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 ਆ। ਤੇ ਮੁੰਡਿਆਂ 'ਚ ਕਾਫੀ ਜੋਸ਼ ਦੇਖਣ ਨੂੰ ਮਿਲਿਆ, ਤੁਹਾਡੇ 'ਚ ਵੀ ਪੂਰਾ ਜੋਸ਼ ਆ ਮਤਲਬ ਕਿ ਹਨਾ?
ਹਾਂਜੀ ਹਾਂਜੀ।
ਕਿੰਨੇ ਭੈਣ ਭਰਾ ਤੁਸੀਂ?
ਅ, ਇੱਕ ਭੈਣ ਆ, ਦੋ ਭਰਾ ਆ।
ਅੱਛਾ, ਤੇ ਉਹ ਵੀ ਕਬੱਡੀ 'ਚ ਹੀ ਹੈ?
ਨਹੀਂ ਨਹੀਂ, ਉਹ ਨਹੀਂ।
ਅੱਛਾ, ਪੜ੍ਹਦੇ ਕਿੱਥੇ?
ਆਹੀ ਸਰਕਾਰੀ ਸਕੂਲੇ।
ਇੱਥੇ ਹੀ?
ਹਾਂਜੀ।
ਕਿੰਨਵੀਂ 'ਚ ਪੜ੍ਹਦੇ?
ਸੱਤ ਅੱਠਵੀਂ 'ਚ ਹੋਏ ਆ।
ਅੱਠਵੀਂ 'ਚ ਹਜੇ ਹੋਏ ਆ?
ਹਾਂਜੀ।
ਤੇ ਫਿਰ ਲਗਾਤਾਰ ਕਬੱਡੀ ਨਾਲ ਜੁੜੇ ਰਹੋਗੇ ਇਦਾਂ ਹੀ?
ਲਗਾਤਾਰ ਹੀ ਲਗਾਤਾਰ ਜੀ।
ਜਿੱਦਾਂ ਆਪਣੇ ਪਿੰਡ ਨਡਾਲੇ ਦੀ ਆਣ ਬਾਣ ਸ਼ਾਨ, ਆਇਆ ਪ੍ਰੀਤਾ ਗਿਆ ਪ੍ਰੀਤਾ ਦਾ ਨਾਮ ਬੜਾ ਸੁਣਿਆ ਹੋਏਗਾ ਤੁਸੀਂ ਵੀ ਕਬੱਡੀ ਦੀਆਂ ਗਰਾਊਂਡਾਂ 'ਚ ਬਾਪੂ ਜੀ ਦਾ।
ਹਾਂਜੀ ਹਾਂਜੀ।
ਏਦਾਂ ਹੀ ਫਿਰ ਤੁਸੀਂ ਆਪਣਾ ਨਾਮ ਚਮਕਾਓਗੇ, ਆਪਣੇ ਮਾਪਿਆਂ ਦਾ ਨਾਮ ਚਮਕਾਓਗੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਇਹ ਨਾ ਹੋਵੇ ਕਿ ਤੁਸੀਂ ਅੱਜ ਪ੍ਰੈਕਟਿਸ ਕੀਤੀ, ਕੱਲ ਨੂੰ ਤੁਸੀਂ ਗਰਾਊਂਡ 'ਚ ਹੀ ਨਾ ਆਓ।
ਨਹੀਂ ਨਹੀਂ, ਡੇਲੀ ਹੁੰਦੇ ਜੀ।
ਡੇਲੀ ਆਇਆ ਕਰੋਗੇ। ਤੇ ਚਲੋ ਡਾਈਟ ਦੱਸੋ ਕਿੱਦਾਂ ਤੁਹਾਡੀ ਜਿਹੜੀ ਖੁਰਾਕ ਉਹ ਕਿੱਦਾਂ ਚੱਲਦੀ ਹੈ ਇੱਥੇ ਗਰਾਊਂਡ ਦੇ ਵਿੱਚ ਆਉਂਦੇ ਜਿੱਦਾਂ ਤੁਸੀਂ?
ਜਿੱਦਾਂ ਉਹ ਕੇਲੇ ਬੱਗਾ ਕੋਚ ਜੀ ਸਾਨੂੰ ਖ- ਖਵਾਉਂਦੇ ਆ।
ਹੂੰ।
ਜਿੱਦਾਂ ਕੋਈ ਜਿੱਦਾਂ ਤਨਖਾਹ ਤਨਖੂਹ ਫੀਸ ਫੂਸ ਕੁਛ ਨਹੀਂ ਲੈਂਦੇ, ਜਿੱਦਾਂ ਕਿਸੇ ਨੇ ਛੁੱਟੀ ਛੁੱਟੀ ਕਰ ਲਈ ਨਾ, ਬਸ ਉਹਦੇ ਲੋ ਕੇਲੇ ਆ ਖਵਾਉਣੇ ਬਸ ਜ਼ਿਆਦਾ।
ਹੂੰ। ਅੱਛਾ, ਜਿਹੜਾ ਕੋਈ ਖਿਡਾਰੀ ਛੁੱਟੀ ਕਰ ਜਾਂਦਾ ਉਹਦੇ ਵੱਲੋਂ ਫਿਰ ਕੇਲਿਆਂ ਦਾ ਪ੍ਰੋਗਰਾਮ ਸ਼ੁਰੂ ਹੋ ਜਾਂਦਾ ਹਨਾ?
ਹਾਂਜੀ ਹਾਂਜੀ।
ਮਤਲਬ ਉਹਨੂੰ ਜੁਰਮਾਨੇ ਤੌਰ ਤੇ ਜਿੱਦਾਂ ਹਨਾ।
ਹਾਂਜੀ।
ਤੇ ਵੇਖੋ ਜੀ ਕਿੰਨੀ ਵਧੀਆ ਮੁੰਡੇ ਜਿਹੜੀ ਪ੍ਰੈਕਟਿਸ ਕਰਦੇ ਆ। ਚਲੋ ਆਉਣ ਵਾਲਾ ਸਮਾਂ ਨਾਲੇ ਵਧੀਆ ਹੋਏਗਾ, ਜਿੱਦਾਂ ਕਿ ਬਹੁਤ ਵਧੀਆ ਖਿਡਾਰੀ ਜਿਹੜੇ ਆਪਣੇ ਸਮੇਂ ਦੇ ਵਿੱਚ ਆਪਣੇ ਬਣਨਗੇ ਜੇ ਮਿਹਨਤ ਕਰਦੇ ਰਹਿਣਗੇ। ਤੇ ਤੇ ਬੱਗਾ ਭਾਜੀ ਵੀ ਬਹੁਤ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਇਹ ਵੱਡਾ ਉਪਰਾਲਾ ਕਰਕੇ ਜਿਹੜਾ ਕੈਂਪ ਸ਼ੁਰੂ ਕੀਤਾ, ਸਿਖਲਾਈ ਕੈਂਪ ਨਡਾਲੇ ਦੇ ਵਿੱਚ। ਤੇ ਆਪਾਂ ਹੋਰ ਵੀ ਖਿਡਾਰੀ ਇੱਥੇ ਬੈਠੇ ਨੇ। ਬੇਟਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਅਨਮੋਲ।
ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਇੱਥੇ ਕਬੱਡੀ ਦੀਆਂ ਗਰਾਊਂਡਾਂ ਦੇ ਵਿੱਚ ਆਪਣਾ ਜ਼ੋਰ ਜਿੱਦਾਂ ਦਿਖਾਉਂਦੇ?
ਚਾਰ ਸਾਲ ਹੋ ਗਏ ਜੀ।
ਚਾਰ ਸਾਲ ਹੋ ਗਏ?
ਹਾਂਜੀ।
ਕਿੰਨੀ ਉਮਰ ਤੁਹਾਡੀ?
ਮੇਰੀ ਸੋਲਾਂ ਸਾਲ ਜੀ।
ਤੇ ਕਿੱਥੇ ਪੜ੍ਹਦੇ ਹੋ?
ਸਰਕਾਰੀ ਸਕੂਲੇ ਜੀ।
ਕਿੰਨਵੀਂ 'ਚ ਪੜ੍ਹਦੇ ਹੋ?
ਤੇ ਪਲੱਸ ਟੂ ਕਰ ਲਈ ਜੀ ਹੁਣ।
ਅੱਛਾ, ਕਬੱਡੀ 'ਚ ਫਿਰ ਕਿੱਦਾਂ ਆਉਣਾ ਹੋਇਆ, ਫਿਰ ਕਿੱਦਾਂ ਰੁਝਾਨ ਪੈ ਗਿਆ ਕਿ ਮੈਂ ਕਬੱਡੀ ਖੇਡਾਂ, ਹੋਰ ਬੜੀਆਂ ਗੇਮਾਂ ਨੇ?
ਜੀ ਉਹ ਸ਼ੌਕ ਹੀ ਕਬੱਡੀ ਦਾ, ਖਿਡਾਰੀਆਂ ਨੂੰ ਵੇਖ ਕੇ ਜੀ ਪੈ ਗਿਆ ਸ਼ੌਕ।
ਅੱਛਾ ਅੱਛਾ ਅੱਛਾ, ਖਿਡਾਰੀ ਨੂੰ ਕਿਹੜਾ ਖਿਡਾਰੀ ਜ਼ਿਆਦਾ ਪਸੰਦ ਲੱਗਦਾ?
ਫਰਿਆਦ ਜੀ।
ਫਰਿਆਦ ਸ਼ੱਕਰਪੁਰੀ ਆ?
ਹਾਂਜੀ ਹਾਂਜੀ।
ਉਹਦਾ ਸਟਾਈਲ ਸੂਲ ਆਉਂਦਾ ਕੋਈ?
ਸਟਾਈਲ ਜੀ ਹਾਂਜੀ, ਲੱਤੀ ਪੈਣਾ ਇੱਥੇ ਵਧੀਆ।
ਉਹਦਾ ਜਾਫੀ ਬੜਾ ਤਕੜਾ ਹੈ ਨਾ?
ਹਾਂਜੀ ਹਾਂਜੀ।
ਤੁਸੀਂ ਵੀ ਜਾਫੀ ਹੋ?
ਹਾਂਜੀ।
ਰੇਡਾਂ?
ਰੇਡਾ ਜੀ, ਬੁਲਟ।
ਕਹਿੰਦਾ ਤੁਸੀਂ ਦੋ ਭੈਣ ਦੋ ਭਰਾ ਖੇਡਦੇ ਸੇਮ ਆ ਤੁਸੀਂ ਦੋਵੇਂ ਜੋੜੇ?
ਹਾਂਜੀ ਹਾਂਜੀ। ਹਾਂਜੀ।
ਤਾਂ ਭੁਲੇਖਾ ਹੀ ਬੜਾ ਪੈਂਦਾ ਹੋਣਾ ਕੋਚ ਨੂੰ ਹਨਾ?
ਪੈਂਦਾ ਹੈ ਜੀ।
ਕਿਹੜਾ ਬੰਦਾ ਪ੍ਰੈਕਟਿਸ ਕਰ ਕਰ ਕਹਿੰਦਾ ਨਹੀਂ ਹਨਾ?
ਹਾਂਜੀ ਹਾਂਜੀ।
ਠੀਕ ਹੈ। ਤੇ ਕਿੱਦਾਂ ਲੱਗਦਾ ਬੱਗੇ ਭਾਈ ਹੁਣੀ ਜਿੱਦਾਂ ਖੁਰਾਕ ਵੀ ਦਿੰਦੇ ਆ ਕਹਿੰਦੇ ਤੇ ਨਾਲ ਪ੍ਰੈਕਟਿਸ ਵੀ ਕਰਦੇ
ਜੀ ਬਹੁਤ ਵਧੀਆ ਲੱਗਦਾ ਜੀ। ਹਾਂਜੀ ਹਾਂਜੀ।
ਆ? ਵਧੀਆ ਲੱਗਦਾ ਹਨਾ? ਕਿੰਨੇ ਘੰਟੇ ਪ੍ਰੈਕਟਿਸ ਕਰਾਉਂਦੇ ਆ?
ਤੇ ਦੋ ਤੋਂ ਤਿੰਨ ਘੰਟੇ ਕਰਾ ਦਿੰਦੇ ਨੇ।
ਦੋ ਤੋਂ ਤਿੰਨ ਘੰਟੇ ਹਨਾ?
ਹਾਂਜੀ।
ਤੇ ਸਵੇਰੇ ਸ਼ਾਮ ਨੂੰ ਕਿੰਨੇ ਕੁ ਵਜੇ ਗਰਾਊਂਡ ਦੇ ਵਿੱਚ ਤੁਸੀਂ ਆ ਜਾਂਦੇ, ਹਾਜ਼ਰੀ ਭਰਦੇ ਜਦੋਂ?
ਸਾਢੇ ਚਾਰ ਤੋਂ ਸਾਢੇ ਛੇ ਵਜੇ ਤੱਕ ਮਿਹਨਤ ਲੱਗਦੀ ਹੈ ਜੀ।
ਸਾਢੇ ਚਾਰ ਤੋਂ ਸਾਢੇ ਛੇ ਵਜੇ ਤੱਕ ਹਨਾ?
ਹਾਂਜੀ।
ਠੀਕ ਹੈ। ਤੇ ਜਿਹੜੇ ਮੁੰਡੇ ਜਿਹੜੇ ਆਪਣੇ ਉਹ ਨਡਾਲੇ ਵਾਲੇ ਘਰ ਜਿਹੜੇ ਹਜੇ ਤੱਕ ਬੈਠੇ ਨੇ, ਮੰਜੇ ਨੂੰ ਛੱਡਣ ਹੀ ਨਹੀਂ ਦੇ, ਉਹਨਾਂ ਨੂੰ ਕਹਿਣਾ ਚਾਹੋਗੇ?
ਉਹਨਾਂ ਨੂੰ ਕਹਿਣਾ ਚਾਹਾਂਗਾ ਗਰਾਊਂਡੇ ਆਓ, ਫੋਨਾਂ ਨੂੰ ਛੱਡੋ, ਜਿਹੜੇ ਗੇਮਾਂ ਗੂਮਾਂ ਖੇਡਦੇ ਨੇ।
ਸਹੀ ਗੱਲ, ਸਾਰੀ ਦਿਹਾੜੀ ਫੋਨ ਹੀ ਫੜੇ, ਤੁਸੀਂ ਤਾਂ ਨਹੀਂ ਫੋਨ ਵੇਖਦੇ?
ਨਹੀਂ ਨਹੀਂ, ਅਸੀਂ ਨਹੀਂ ਫੋਨ ਫੜਦੇ।
ਮੈਂ ਕਿਹਾ ਸ਼ਾਇਦ ਦੇਖਦੇ ਹੋ।
ਨਹੀਂ ਨਹੀਂ, ਉਹ
ਖਿਡਾਰੀਆਂ ਨੂੰ ਦੇਖਦੇ, ਕਬੱਡੀ ਮੈਚ ਦੇਖਦੇ?
ਕਬੱਡੀਆਂ ਵੇਖਦੇ ਜੀ।
ਕਿੰਨੇ ਕੁ ਮੈਚ ਖੇਡ ਚੁੱਕੇ ਹੋ, ਸੱਚੀ ਦੱਸਿਓ ਮੈਨੂੰ?
ਜੀ ਗਿਣਤੀ ਨਹੀਂ ਹੈਗੀ, ਉਹ ਤਾਂ ਡੇਲੀ ਖੇਡੀਦਾ, ਅੱਜ ਵੀ ਖੇਡ।
ਤੇ ਮੇਨ ਕੋਈ ਯਾਦਗਾਰੀ ਕੋਈ ਇਦਾਂ ਦਾ ਮੈਚ ਹੋਵੇ ਜਿੱਥੇ ਪੂਰੇ ਐਨ ਤੁਹਾਡੇ ਕੁੰਡੀਆਂ ਦੇ ਸਿੰਘ ਫਸੇ, ਕਿਹੜੀ ਟੀਮ ਦੇ ਨਾਲ ਫਸੇ?
ਬਜਾਜਾਂ ਪਈ, ਬਜਾਜਾਂ ਦੀ ਟੀਮ ਨਾਲ ਜੀ।
ਬਜਾਜਾਂ ਦੇ ਪਿੰਡ ਟੂਰਨਾਮੈਂਟ ਹੋਏ ਤੇ ਬਜਾਜਾਂ ਹੀ ਪਏ?
ਹਾਂਜੀ।
ਅੱਛਾ, ਕਿਹੜੇ ਕਿਹੜੇ ਖਿਡਾਰੀ ਸੀ ਤੁਹਾਡੇ ਨਾਲ ਉਦੋਂ?
ਸਾਰੇ ਜੀ ਖੇਡੇ ਆਪਣੇ ਪਿੰਡ ਦੇ ਮੁੰਡੇ।
ਨਹੀਂ, ਪਿੰਡ ਦੇ ਮੁੰਡੇ ਤੇ ਬਹੁਤ ਨੇ, ਨਾਮ ਕੋਈ ਪਤਾ ਹੋਏਗਾ ਤੁਹਾਨੂੰ?
ਤੇ ਲਵੀ ਛੋਟੂ ਕੋਚ ਦੇ ਮੁੰਡੇ ਜੀ।
ਅੱਛਾ, ਲਵੀ ਭਾਜੀ, ਛੋਟੂ ਭਾਜੀ ਦੇ ਮੁੰਡੇ।
ਹਾਂਜੀ।
ਠੀਕ ਠੀਕ ਹੈ। ਤੇ ਉਹ ਉਹ ਵੀ ਦੋ, ਇੱਕ ਰੇਡਰ ਇੱਕ ਜਾਫੀ ਹਨਾ?
ਉਹ ਵੀ ਖੇਡੇ ਜੀ। ਹਾਂਜੀ ਹਾਂਜੀ, ਤੇ ਮੇਰਾ ਭਰਾ ਖੇਡਿਆ ਸੀਗਾ ਤੇ ਹੋਰ ਮੁੰਡੇ ਵੀ ਹੈਗੇ ਜਿਹੜੇ ਆਉਂਦੇ ਗਰਾਊਂਡ।
ਠੀਕ। ਤੁਸੀਂ ਜੱਫੇ ਲਾਉਂਦੇ ਕਿ ਰੇਡਾਂ ਪਾਉਂਦੇ?
ਮੈਂ ਜੱਫੇ ਲਾਉਂਦਾ ਜੀ।
ਅੱਛਾ, ਜੱਫੇ।
ਹਾਂਜੀ।
ਉਡਮੀ ਕੈਂਚੀ ਤੇ ਨਹੀਂ ਮਾਰਦੇ?
ਨਹੀਂ ਨਹੀਂ ਜੀ।
ਕਿਉਂਕਿ ਜ਼ਿਆਦਾਤਰ ਖਿਡਾਰੀ ਜਿਹੜੇ ਜਾਫੀ ਨੂੰ ਉਡਮੀ ਕੈਂਚੀ ਬੜੀ ਮਾਰਦੇ, ਕਿਸੇ ਦਾ ਗੋਡਾ ਗਿੱਟਾ ਵੀ ਰੁਲ ਸਕਦਾ।
ਉਹ ਹਾਂਜੀ, ਸਾਡੇ ਤੋਂ ਪਰਹੇਜ਼ ਰੱਖਦੇ ਜੀ ਸਾਰਿਆਂ ਨੂੰ।
ਠੀਕ ਠੀਕ ਠੀਕ। ਵੇਖੋ ਜੀ ਮੁੰਡਿਆਂ 'ਚ ਕਿੰਨਾ ਜੋਸ਼ ਹੈ, ਮੈਂ ਕਹਿੰਦਾ ਨਡਾਲੇ ਦੇ ਮੁੰਡਿਆਂ 'ਚ ਜੋਸ਼ ਹੀ ਬੜਾ। ਸਹੀ ਗੱਲ ਹੈ। ਆ ਬੇਟਾ ਜੀ ਇੱਧਰ ਆਓਗਾ ਮਾੜਾ, ਬੜੀ ਦੂਰ ਦੂਰ ਬੈਠੇ, ਇੱਧਰ ਆਓ ਮੇਰੇ ਲਾਗੇ ਯਾਰ ਤੁਸੀਂ ਤੇ। ਮਾਰੀ ਕੀ ਹਾਲ ਚਾਲ ਹੈ ਮਹਾਰਾਜ?
ਵਧੀਆ।
ਪਲੇਅਰ ਸਾਹਿਬ, ਕਬੱਡੀ ਖਿਡਾਰੀ।
ਹਾਂਜੀ।
ਇਹ ਕਿੰਨੀ ਕੁ ਉਮਰ ਹੈ ਤੁਹਾਡੀ ਇਸ ਟਾਈਮ?
ਬਾਰਾਂ।
ਬਾਰਾਂ ਸਾਲ। ਤੇ ਕਿੱਥੇ ਪੜ੍ਹਦੇ ਆ?
ਸਾਹ ਸਰਕਾਰੀ ਸਕੂਲ ਅੱਠਵੀਂ ਚ।
ਆ ਇੱਥੇ ਲੱਗ ਗਈ।
ਹਾਂਜੀ।
ਅੱਛਾ, ਤੇ ਕਿੱਦਾਂ ਫਿਰ ਘਰ ਦੇ ਇਹ ਨਹੀਂ ਕਹਿੰਦੇ ਤੂੰ ਕਿਹੜੇ ਕੰਮਾਂ 'ਚ ਪੈ ਗਿਆ, ਐਵੇਂ ਕੋਈ ਸੱਟ ਪੇਟ ਲਵਾ ਲੈ, ਕੋਈ ਗੋਡਾ ਗੱਡਾ ਛਲਾ ਲਏਗਾ?
ਨਹੀਂ ਨਹੀਂ, ਘਰ ਦੇ ਕਹਿੰਦੇ ਕਬੱਡੀ ਖੇਡ।
ਕਬੱਡੀ ਖੇਡਣੀ ਪਰ ਖੇਡੀ ਜਾਣੀ ਲਗਾਤਾਰ ਹੀ ਹਨਾ?
ਹਾਂਜੀ। ਹਾਂਜੀ।
ਤਾਂ ਨਾਲ ਪੜ੍ਹਾਈ ਵੀ ਕਰੀ ਜਾਣੀ ਤੇ ਕਬੱਡੀ ਵੀ ਖੇਡੀ ਜਾਣੀ। ਤੇ ਕੋਚ ਸਾਹਿਬ ਕਿੰਨੇ ਘੰਟੇ ਪ੍ਰੈਕਟਿਸ ਕਰਾਉਂਦੇ?
ਸਾਢੇ ਚਾਰ, ਸਾਢੇ ਛੇ।
ਸਵੇਰੇ ਸ਼ਾਮ ਨੂੰ ਆਉਂਦੇ?
ਹਾਂਜੀ।
ਇਹ ਸਾਢੇ ਚਾਰ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਹਨਾ?
ਸਾਢੇ ਛੇ ਵਜੇ ਤੱਕ, ਹਾਂਜੀ।
ਠੀਕ ਹੈ। ਤੇ ਵਧੀਆ ਲੱਗਦਾ ਇੱਥੇ ਆਣ ਕੇ ਫਿਰ?
ਹਾਂਜੀ ਹਾਂਜੀ।
ਖੁਰਾਕ ਖਰੂਕ ਦਾ ਕਿੱਦਾਂ? ਕੋਚ ਸਾਹਿਬ ਕਹਿੰਦੇ ਮੈਂ ਤੇ ਪੂਰੀ ਐਨ ਮੁੰਡੇ ਫਿੱਟ ਕਰਕੇ ਰੱਖੇ ਪੂਰੇ।
ਹਾਂਜੀ ਹਾਂਜੀ।
ਪੂਰੇ ਫਿੱਟ?
ਹਾਂਜੀ।
ਸਾਹ ਸੂਹ ਤਾਂ ਨਹੀਂ ਚੜਦਾ?
ਨਹੀਂ ਨਹੀਂ।
ਠੀਕ ਹੈ। ਡਰ ਡੁਰ ਤਾਂ ਨਹੀਂ ਲੱਗਦਾ, ਕੋਚ ਸਾਹਿਬ ਮਾਰਦੇ ਤੇ ਨਹੀਂ ਕਿਤੇ?
ਨਹੀਂ ਨਹੀਂ।
ਨਹੀਂ ਮਾਰਦੇ ਨਾ?
ਪਿਆਰ ਨਾਲ।
ਤੇ ਇੱਦਾਂ ਕਬੱਡੀ ਨਾਲ ਜੁੜੇ ਰਹਿਣਾ ਨਾ, ਨਡਾਲੇ ਦਾ ਨਾਮ ਰੋਸ਼ਨ ਕਰਨਾ, ਜਿੱਦਾਂ ਬਾਪੂ ਪ੍ਰੀਤੇ ਦਾ ਨਾਮ ਰੋਸ਼ਨ, ਉਦਾਂ ਹੀ ਜਿੱਦਾਂ ਹੁਣ ਤੁਸੀਂ ਵੀ ਨਾਮ ਰੋਸ਼ਨ ਕਰੋਗੇ।
ਹਾਂਜੀ ਹਾਂਜੀ।
ਠੀਕ, ਏਦਾਂ ਹੀ ਜੁੜੇ ਰਹਿਣਾ ਫਿਰ, ਠੀਕ ਆ? ਇਹ ਨਾ ਹੋ ਕਿ ਲੋਕੀ ਦੇਖਣ ਦੇ ਆ, ਤੁਸੀਂ ਹੁਣ ਕਹਿ ਤਾਂ ਜੁੜੇ ਰਹਿਣਾ ਤੇ ਜੁੜੇ ਹੀ ਰਹਿਣਾ ਵਾ।
ਹਾਂਜੀ।
ਠੀਕ ਆ। ਤੇ ਬੇਟਾ ਜੀ ਕੀ ਹਾਲ ਹੈ? ਓਏ ਆ ਜਾਓ ਅੱਗੇ ਨੂੰ।
ਠੀਕ ਹੈ।
ਉਹ ਯਾਰ ਉਹ ਦੇਖਣ ਦੇ ਉੱਧਰ ਦੇਖ ਲਓ।
ਠੀਕ ਹੈ।